ਬੜਾ ਮਾਰਿਆ ਜੀ, ਮੇਰਾ ਬਹੁਤ ਬੁਰਾ ਹਾਲ ਕੀਤਾ। ਮੇਰਾ ਨਿਆਂ ਹੋਣਾ ਚਾਹੀਦਾ। ਮੈਂ ਕੀ ਕਰ ਸਕਦਾ ਜੀ? ਮੇਰੇ ਮੇਰੇ ਪੱਲੇ ਕੱਖ ਨਹੀਂ ਦਿੱਤਾ। ਉਹਦੇ ਸਾਲੇ ਨੇ ਕੁੱਟਿਆ ਭਾਲੂ ਨੇ। ਆਏ ਮਰ ਗਿਆ ਮੈਂ, ਆਏ ਮੈਨੂੰ ਮਾਰ ਗਿਆ।
ਭੋਗਪੁਰ ਅਧੀਨ ਪੈਂਦੇ ਪਿੰਡ ਕਿੰਗਰਾ ਝੋਵਾਲਾ ਦੇ ਰਹਿਣ ਵਾਲੇ ਅੰਮ੍ਰਿਤਧਾਰੀ ਸਿੰਘ ਪੂਰਨ ਸਿੰਘ ਪੁੱਤਰ ਨਰਾਇਣ ਸਿੰਘ ਦੀ ਕੁੱਟਮਾਰ ਅਤੇ ਕੇਸਾਂ ਦੀ ਬੇਅਦਬੀ ਉਸ ਦੇ ਬੇਟੇ ਨਿਰਮਲ ਸਿੰਘ ਅਤੇ ਉਸ ਦੇ ਸਾਲੇ ਪਾਲੂ ਵੱਲੋਂ ਨਸ਼ੇ ਦੀ ਹਾਲਤ ਵਿੱਚ ਕੀਤੀ ਗਈ। ਪੁੱਤਰ ਨੇ ਧੱਕੇ ਮਾਰ-ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਅਤੇ ਘਰ ਨੂੰ ਤਾਲਾ ਲਗਾ ਦਿੱਤਾ ਗਿਆ। ਪਚਾਨਵੇਂ ਸਾਲਾ ਬਜ਼ੁਰਗ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ ਅਤੇ ਪੀੜਤ ਵੱਲੋਂ ਭੋਗਪੁਰ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਵੱਲੋਂ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਪੀੜਤ ਬਜ਼ੁਰਗ ਦਾ।
ਬੜਾ ਮਾਰਿਆ ਜੀ, ਮੇਰਾ ਬਹੁਤ ਬੁਰਾ ਹਾਲ ਕੀਤਾ। ਮੇਰਾ ਨਿਆਂ ਹੋਣਾ ਚਾਹੀਦਾ। ਮੈਂ ਕੀ ਕਰ ਸਕਦਾ ਜੀ? ਮੇਰੇ ਮੇਰੇ ਪੱਲੇ ਕੱਖ ਨਹੀਂ ਦਿੱਤਾ। ਮੈਨੂੰ ਕੁੱਟ ਸਭ ਕੁੱਟ ਕੁੱਟ ਕੇ ਮਾਰ ਛੱਡਿਆ ਜੀ। ਮੇਰੇ ਅੰਦਰ ਨਹੀਂ ਲੰਘਦਾ ਸੀ ਕੱਲ੍ਹ ਹੀ ਕੱਲ੍ਹ ਹੀ। ਮੈਂ ਕੀ ਕਰ ਸਕਦਾ ਜੀ? ਮੈਂ ਮੇਰੇ ਮੇਰਾ ਨਾਮ ਪੂਰਨ ਸਿੰਘ ਹੈ ਜੀ, ਪੂਰਨ ਸਿੰਘ ਹੈ ਜੀ।
ਬਾਬਾ ਜੀ, ਕੀ ਨਾਮ ਆਪਣਾ ਜੀ? ਪੂਰਨ ਸਿੰਘ ਜੀ। ਤੇ ਆਪਣੇ ਕਿਹੜਾ ਪਿੰਡ ਤੁਹਾਡਾ?
ਪਿੰਡ ਸਾਡਾ ਕਿੰਗਰਾ ਜੀ।
ਕਿੰਗਰਾ ਚੋਵਾਲਾ ਜੀ।
ਹਾਂਜੀ, ਸਾਡੇ ਨਾਲ ਬੜਾ ਕੁਝ ਹੋਇਆ।
ਹਾਂਜੀ, ਕੀ ਹੋਇਆ ਤੁਹਾਡੇ ਨਾਲ, ਦੱਸਿਓ।
ਸਾਡੇ ਮੇਰੇ ਘਰ ਖੋਹ ਲਿਆ, ਘਰ ਘਰੋਂ ਸਮਾਨ ਚੁੱਕ ਕੇ ਲੈ ਮੇਰੇ ਪੁੱਤ ਨੇ ਜੀ ਖੋਹਿਆ।
ਕਿਹਨੇ ਘਰ ਕਿਹਨੇ ਘਰ ਕਿਹਨੇ ਖੋਇਆ, ਦੱਸੋ। ਕੀ ਨਾਮ ਤੁਹਾਡੇ ਪੁੱਤ ਦਾ ਜੀ?
ਮੇਰੇ ਪੁੱਤ ਦਾ ਨਾਂ ਨਿਰਮਲ ਸਿੰਘ ਆ ਜੀ।
ਨਿਰਮਲ ਸਿੰਘ। ਠੀਕ ਹੈ ਜੀ।
ਹਾਂਜੀ, ਉਹਦਾ ਜਿਹੜਾ ਸਾਲਾ ਉਹਨੇ ਮੈਨੂੰ ਬਹੁਤ ਮਾਰਿਆ। ਉਹਨਾਂ ਉਹਦੇ ਪਾਲੂ ਆ ਜੀ ਉਹਦਾ ਨਾਂ।
ਉਹਦੇ ਸਾਲੇ ਦਾ ਨਾਮ ਕੀ ਹੈ ਜੀ?
ਉਹ ਇਹ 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 ਹੈਗਾ ਇਹਦੇ ਕੋਲ ਤੇ ਹੈਗਾ ਮਲਕਪੁਰ ਪਿੰਡ ਦਾ।
ਠੀਕ ਹੈ, ਉਹ ਕਿੱਥੋਂ ਦਾ ਰਹਿਣ ਵਾਲਾ?
ਸਤਾਈ ਤਰੀਕ ਦੀ ਘਟਨਾ ਜੀ। ਬਹੁਤ ਗੱਲ ਕੁਛ ਨਹੀਂ ਹੋਈ।
ਕੀ ਹੋਇਆ ਕੀ ਸੀਗਾ, ਦੱਸਿਓ ਪੂਰਾ।
ਮੈਂ ਕਿਹਾ ਉੱਦਾਂ ਜਾ ਕੇ ਬੈਠਾ, ਮੈਂ ਕਿਸੇ ਨੂੰ ਬੁਲਾਇਆ ਨਹੀਂ, ਚਲਾਇਆ ਨਹੀਂ, ਮੈਂ ਘਰ ਜਾ ਕੇ ਬੈਠਾ ਤੇ ਇਹਨਾਂ ਨੇ ਆਹ ਵਾਰਦਾਤ ਮੇਰੇ ਨਾਲ ਖਿੱਚ ਖਿੱਚ ਕੇ ਮਾਰ ਮਾਰ ਕੇ ਪਰ ਮੇਰੇ ਪੱਲੇ ਕੱਖ ਨਹੀਂ ਛੱਡਿਆ।
ਜੀ।
ਮੇਰਾ ਸੀ
ਕੁੱਟਿਆ ਕਿਹਨੇ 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 ਕੁੱਟਿਆ? ਤੁਹਾਡੇ ਬੇਟੇ ਨੇ ਵੀ ਕੁੱਟਿਆ?
ਜ਼ਿਆਦਾ ਮੇਰੇ ਇਹ ਉਹਦੇ ਸਾਲੇ ਨੇ ਕੁੱਟਿਆ, ਭਾਲੂ ਨੇ ਜ਼ਿਆਦਾ ਮਾਰ ਕੀਤੀ ਹੈ, ਭਾਲੂ ਨੇ ਕੀਤੀ ਹੈ।
ਜੀ। ਤੁਹਾਡੇ ਬੇਟੇ ਨੇ? ਜੀ, ਤੁਹਾਡੇ ਬੇਟੇ ਨੇ?
ਉਹਨੇ ਵੀ ਮਾਰਿਆ, ਉਹਨੇ ਬੇਟੇ ਨੇ ਵੀ ਮਾਰਿਆ, ਬੇਟੇ ਨੇ।
ਇਹ ਪਿੰਡ ਆਇਆ ਉਹਦੇ ਕੋਲ ਆਇਆ, ਉਹਦੇ ਉਹਦੇ ਕੋਲ ਰਹਿੰਦਾ।
ਜੀ।
ਜੇ ਆਪਣੇ ਆਪਣੀ ਭੈਣ ਹੋਈ ਜਾਂ ਭਣੂਜਾ ਹੋਇਆ ਉਹਦੇ ਘਰ ਰਹਿੰਦਾ।
ਆਹ ਵੇਖੋ, ਖਿੱਚ ਖਿੱਚ ਕੇ, ਕੁੱਟ ਕੁੱਟ ਕੇ। ਆਹ ਵੇਖੋ ਜਰਾ, ਆਹ ਵੇਖੋ ਨਿਸ਼ਾਨੀਆਂ, ਆਹ ਵੇਖੋ ਇੱਧਰ, ਆਹ ਵੇਖੋ, ਆਹ ਪਾਈ ਇਹ ਨਿਸ਼ਾਨੀ ਇੱਧਰ ਦੇਖੋ, ਆਹ ਮਾਰਿਆ ਇਹਨਾਂ ਨੂੰ। ਇਹਨਾਂ ਦੇ ਪਿੰਡ ਦੇ ਪਿੱਛੇ ਇੱਥੇ ਰੋਡ ਮਾਰਿਆ ਪਿੰਡਾਂ ਦੇਖੋ ਇਹਨਾਂ ਦਾ।
ਹੋਰ ਵੀ ਕਿਤੇ ਸੱਟਾਂ ਚੋਟਾਂ ਦੇ ਨਿਸ਼ਾਨ ਹੈਗੇ ਆ?
ਹਾਂ, ਸੱਟਾਂ ਆਹ ਦੇਖੋ ਇੱਧਰ ਪਿੱਛੇ ਵੇਖੋ, ਇਹਨਾਂ ਦੇ ਸੱਟਾਂ ਕਿੰਨੀਆਂ ਲੱਗੀਆਂ ਨੇ, ਆਹ ਵੇਖੋ ਜਰਾ ਇੱਧਰ।
ਦੇਖਣ ਦੇ ਵਿੱਚ ਆਇਆ ਤੁਸੀਂ ਅੰਮ੍ਰਿਤਧਾਰੀ ਸਿੰਘ ਵੀ ਹੈਗੇ ਆ, ਕਦੋਂ ਦਾ ਤੁਸੀਂ ਅੰਮ੍ਰਿਤ ਛਕਿਆ ਹੈਗਾ?
ਹਾਂਜੀ, ਇਹ ਹੋਣਾ ਜੀ ਮੇਰਾ ਖਿਆਲ ਸੱਠ ਸੱਤਰ ਸਾਲ ਹੋ ਗਏ ਹੋਣੇ।
ਸੱਠ ਸੱਤਰ ਸਾਲ ਹੋ ਗਏ ਹੈਗੇ। ਤੇ ਕਿਸੇ ਤੁਸੀਂ ਜੀ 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 ਇਹ ਕਿਸੇ
ਹਾਂਜੀ, ਅੰਬ ਅੰਮ੍ਰਿਤਸਰੋਂ ਹੀ ਛਕ ਕੇ ਆਏ।
ਸਿਰ 'ਚ ਮਾਰਿਆ ਵਾ, ਦਸਤਾਰ ਲਾ ਕੇ ਨਾ ਸਿਰ 'ਚ ਮਾਰਿਆ ਇਹਨਾਂ ਨੂੰ, ਸਿਰ 'ਚ ਕੁੱਟਿਆ ਇਹਨਾਂ ਨੂੰ।
ਜੀ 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 ਤੇ ਤੁਸੀਂ ਇਸ ਦੇ ਸੰਬੰਧ ਵਿੱਚ ਕਿਸੇ ਜਥੇਬੰਦੀ ਨਾਲ ਕੋਈ ਗੱਲਬਾਤ ਕੀਤੀ ਜਾਂ ਕਿਸੇ ਆਪਣੇ ਨਜ਼ਦੀਕੀ ਜਿਹੜਾ ਥਾਣਾ ਤੁਹਾਨੂੰ ਪੈਂਦਾ, ਕਿਸੇ ਨਾਲ ਗੱਲਬਾਤ ਨਹੀਂ ਕੀਤੀ ਜੀ?
ਕਿਸੇ ਨਾਲ ਨਹੀਂ, ਕਿਸੇ ਨਾਲ ਨਹੀਂ, ਨਹੀਂ ਕਿਸੇ ਨੇ।
ਤੇ ਇਹਦੇ ਸੰਬੰਧ ਵਿੱਚ ਤੁਸੀਂ ਨਜ਼ਦੀਕੀ ਜਿਹੜਾ ਥਾਣਾ ਤੁਹਾਨੂੰ ਪੈਂਦਾ
ਉੱਥੇ ਗਏ ਹਾਂ ਜੀ, ਉਹਨਾਂ ਨੇ ਸਾਡੇ ਸਾਨੂੰ ਸਵੇਰ ਦਾ ਬਾਹਰ ਛੱਡਿਆ।
ਜੀ, ਤੇ ਕੋਈ ਕਾਰਵਾਈ ਕੀਤੀ ਹੈਗੀ ਉਹਨਾਂ ਨੇ ਕਿ ਨਹੀਂ?
ਨਹੀਂ ਕੋਈ ਕਾਰਵਾਈ ਨਹੀਂ, ਸਵੇਰ ਦਾ ਸਾਨੂੰ ਭੁੱਖੇ ਭਾਣੇ ਨੂੰ ਉੱਥੇ ਬਾਹਰ ਛੱਡਿਆ।
ਕੀ ਤੁਹਾਡੀ ਮੰਗ ਕੀ ਹੈਗੀ ਹੈ?
ਮੰਗ ਸਾਡੀ ਇਹ ਆ ਵੀ ਸਾਨੂੰ ਹੱਕ ਮਿਲਣਾ ਚਾਹੀਦਾ ਜੀ, ਜੋ ਸਾਡਾ ਸਾਡਾ ਥਾਂ ਮਿਲਣਾ ਚਾਹੀਦਾ। ਉੱਥੇ ਮੇਰੀ ਰਿਹਾਇਸ਼ ਜਿਹੜੀ ਹੈ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਮੈਂ ਮੈਂ ਕਿਸੇ ਦੇ ਕੋਲੋਂ ਹੋਰ ਕੁਛ ਨਹੀਂ ਮੰਗਦਾ।
ਇਹ ਸਤਾਈ ਤਰੀਕ ਦਾ ਤੁਹਾਨੂੰ ਘਰੋਂ ਬਾਹਰ ਕੱਢਿਆ ਹੈਗਾ ਜੀ, ਅੱਜ ਅੱਜ ਤੀਹ ਤਰੀਕ ਹੋ ਗਈ ਆ, ਤੇ ਇੰਨੇ ਦਿਨਾਂ ਤੋਂ ਕਿੱਥੇ ਰਹਿ ਰਹੇ ਹੈਗੇ ਤੁਸੀਂ?
ਇਸ ਸਤਾਈ ਤੇ ਹਾਂਜੀ ਹਾਂਜੀ। ਮੈਂ ਇਹ ਵੱਡੀ ਨੂੰ
ਇਹ ਇਹ ਤੁਹਾਡੇ ਵੱਡੇ ਨੂੰ ਜੀ?
ਇਹ ਵੱਡੀ ਨੂੰ
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਕੀ ਵਾਕਿਆ ਕੀ ਹੋਇਆ ਜੀ ਸਾਰਾ, ਮੈਨੂੰ ਵਿਸਤਾਰਪੂਰਵਕ ਦੱਸਿਓ ਸਾਰਾ
ਅਹ ਭਾਜੀ ਗੱਲ ਇੱਦਾਂ ਆ ਵੀ ਜਿਹੜੇ ਮਤਲਬ ਕਿ ਮੇਰੇ ਪਾਪਾ ਜੀ ਨੇ ਨੇ ਸਨ ਸੋਲਾਂ ਤੋਂ ਮੇਰੇ ਮੰਮੀ ਜੀ ਐਕਸਪਾਇਰ ਹੋ ਗਏ ਸੀ ਤੇ ਉਹ ਆਪਣੇ ਜੱਦੀ ਘਰ ਵਿੱਚ ਹੀ ਰਹਿੰਦੇ ਨੇ ਸ਼ੁਰੂ ਤੋਂ ਹੀ, ਤੇ ਥੋੜ੍ਹੇ ਦਿਨਾਂ 'ਚ ਜ਼ਿਆਦਾ ਬਿਮਾਰ ਸਿਹਤ ਹੋਣ ਕਰਕੇ ਫਿਰ ਮੈਂ ਆਪਣੇ ਕੋਲ ਇਹਨਾਂ ਨੂੰ ਲਿਆਈ ਸੀ, ਮੇਰੇ ਕੋਲ ਹੀ ਰਹਿ ਰਹੇ ਸੀ।
ਜੀ। ਜੀ।
ਉੱਥੇ ਜੰਦਰੇ ਕੁੰਡੇ ਮਾਰ ਕੇ ਆ ਗਏ ਸੀਗੇ।
ਜੀ।
ਜੰਦਰੇ ਕੁੰਡੇ ਮਾਰਨ ਤੋਂ ਬਾਅਦ ਉਹਨਾਂ ਨੇ ਜੰਦਰੇ ਵੀ ਤੋੜ ਲਏ ਉਹਨਾਂ ਦਾ, ਜਿੰਨਾ ਇਹਨਾਂ ਦਾ ਸਮਾਨ ਸੀ, ਇਹਨਾਂ ਦੇ ਨਾਂ ਦਾ ਗੈਸ ਸਿਲੰਡਰ ਅਜੇ ਵੀ ਕਾਪੀ ਚੱਲਦੀ ਹੈ, ਉਹ ਵੀ ਇਹਨਾਂ ਦੀ ਸਿਲੰਡਰ ਕਾਪੀ ਇਹਨਾਂ ਦੇ ਕੋਲ ਆ।
ਜੀ।
ਇਹਨਾਂ ਦੇ ਜੋ ਡਰਮ, ਜੋ ਬਿਸਤਰੇ, ਪੇਟੀਆਂ, ਈਵਨ ਕਿ ਭਾਂਡੇ ਤੱਕ ਸਭ ਕੁਝ ਲਿਆ ਕੇ ਕਮਰੇ ਖਾਲੀ ਕਰਕੇ ਚਲੇ ਗਏ।
ਜੀ।
ਪਾਪਾ ਜੀ ਹੁਣਾਂ ਨੇ ਇਹਨਾਂ ਨੂੰ ਪਹਿਲਾਂ ਵੀ ਤੰਗ ਪਰੇਸ਼ਾਨ ਪਹਿਲਾਂ ਬੜੇ ਕਰਦੇ, ਪਹਿਲਾਂ ਵੀ ਇੱਕ ਵਾਰੀ ਕੁੱਟਮਾਰ ਕੀਤੀ ਸੀ ਇਹਨਾਂ ਦੀ। ਫਿਰ ਉਹਨਾਂ ਨੇ ਪਾਪਾ ਜੀ ਹੁਣਾਂ ਨੇ ਇਹਨਾਂ ਨੂੰ ਵਸੀਅਤ ਕਰ ਦਿੱਤੀ।
ਦੋ ਤਿੰਨ ਚਾਂਸ ਹੋਇਆ ਜੀ।
ਇਹਨਾਂ ਨੇ ਵਸੀਅਤ ਅੱਜ ਇੱਕ ਵਸੀਅਤ ਕਰਕੇ ਦੂਜੇ ਦਿਨ ਇਹਨਾਂ ਨੇ ਪੈਲੀ 'ਚ ਟਰੈਕਟਰ ਫੇਰਤਾ। ਫਿਰ ਪਾਪਾ ਜੀ ਚੌਥੇ ਪੰਜਵੇਂ ਦਿਨ ਮਾਰ ਕਟਾਈ ਕੀਤੀ, ਇਹਨਾਂ ਨੇ ਜਾ ਕੇ ਵਸੀਅਤ ਤੋੜ ਦਿੱਤੀ। ਫਿਰ ਬਦਖਲ ਕੀਤਾ, ਉਹ ਵੀ ਬਦਖਲ ਦੀ ਵੀ ਇਹਨਾਂ ਦੇ ਕੋਲ ਨੋਟਿਸ ਸਾਰੇ ਇਹਨਾਂ ਦੇ ਕੋਲ, ਅਖਬਾਰਾਂ ਸਭ ਕੁਛ ਇਹਨਾਂ ਦੇ ਕੋਲ ਪਿਆ।
ਜੀ।
ਫਿਰ ਉਹਦੇ ਬਾਵਜੂਦ ਵੀ ਇਹਨਾਂ ਨੂੰ ਕੁੱਟਮਾਰ ਕਰਦੇ। ਹੁਣ ਇਹ ਆਪਣੇ ਘਰ ਗਏ ਸੀ, ਉਹ ਇਹਨਾਂ ਨੂੰ ਕਿਸੇ ਨੇ ਦੱਸਿਆ ਗੁਆਂਢੀਆਂ ਨੇ ਵੀ ਜਿਹੜਾ ਮਤਲਬ ਕਿ ਸਮਾਨ ਇਹ ਤੁਹਾਡਾ ਸਮਾਨ ਚੋਰੀ ਕੱਢ ਕੇ ਲੈ ਕੇ ਜਾ ਰਹੇ ਨੇ।
ਜੀ। ਜਿਹੜਾ ਕੁੱਟਮਾਰ ਕਰਦੇ ਇਹਦੇ 'ਚ ਅਸਲ ਕਾਰਨ ਕੀ ਆ? ਉਹ ਕੁੱਟਮਾਰ ਕਿਉਂ ਕਰ ਰਹੇ ਆ?
ਅਸਲ ਅਸਲ ਕਾਰਨ ਕੁੱਟਮਾਰ ਦਾ ਇਹ ਆ ਵੀ ਜਿਹੜਾ ਉਹ ਘਰ ਆ ਪਾਪਾ ਜੀ ਹੁਣਾਂ ਦਾ ਜੱਦੀ, ਉਹਦੇ ਵਿੱਚ ਅੱਧਾ ਥਾਂ ਜਿਹੜਾ ਸੀ ਉਹ ਇਹਨੂੰ ਦੇ ਦਿੱਤਾ ਸੀ ਪਾਪਾ ਜੀ ਹੁਣਾਂ ਨੇ,
ਤੂੰ ਆਇਆ ਕਿਉਂ ਹੈ ਵੀ ਤੂੰ ਆਇਆ ਤੇ ਆਇਆ ਕਿਉਂ ਹੈ?
ਜੀ।
ਤੇ ਅੱਧਾ ਥਾਂ ਜਿਹੜਾ ਉਹ ਪਾਪਾ ਜੀ ਦੇ ਕੋਲ ਜੱਦੀ ਸੀਗਾ, ਉਹ ਜੱਦੀ ਪਾਪਾ ਜੀ ਦਾ ਪੰਜਾਹ ਸਾਲ ਦਾ ਮੀਟਰ ਉਹਨਾਂ ਉਸ ਘਰ ਦੇ ਵਿੱਚ ਲੱਗਾ ਹੋਇਆ।
ਜੀ।
ਜਿਹੜਾ ਉਹ ਅੱਧਾ ਥਾਂ ਸੀਗਾ ਉਹ ਸ਼ਤੌਤ ਸਮੇਤ ਸ਼ਤੌਤ ਜਿਹੜਾ ਉਹ ਪਾਪਾ ਜੀ ਉਹਨਾਂ ਨੇ ਮੈਨੂੰ ਵੰਡ 'ਚ ਦੇ ਦਿੱਤਾ ਸੀ।
ਜੀ।
ਮੈਂ ਫਿਰ ਇਹਨੂੰ ਦੇ ਕੇ ਆਪਣੇ ਦਿਓਰ ਨੂੰ, ਤੇ ਮੈਂ ਉਹਦਾ ਖਾਲੀ ਪਲਾਟ ਲੈ ਕੇ ਆਪਣੇ ਜਾ ਕੇ ਬਾਹਰ ਮਕਾਨ ਪਾ ਲਏ ਸੀਗੇ।
ਜੀ।
ਉਸ ਥਾਂ ਦੇ ਵਿੱਚ ਉਹ ਅੱਧਾ ਥਾਂ ਪਾਪਾ ਜੀ ਦਾ ਤੇ ਅੱਧਾ ਮੇਰੇ ਦਿਓਰ ਦਾ ਥਾਂ ਸੀ।
ਜੀ।
ਉਹਦੇ ਵਿੱਚ ਉਹਨੇ ਕੋਈ ਮੀਟਰ ਨਹੀਂ, ਉਹ ਨੌਕਰੀ ਕਰਦਾ ਸੀ, ਉਹ ਕਦੀ ਜ਼ਿੰਦਗੀ 'ਚ ਘਰ ਨਹੀਂ ਆਇਆ, ਨਾ ਕਦੀ ਉਹਨਾਂ ਨੇ ਇਹਨਾਂ ਦੀ ਸੇਵਾ ਭਾਵਨਾ, ਕਦੀ ਕੁਛ ਨਹੀਂ ਕੀਤਾ ਉਹਨਾਂ ਨੇ। ਹੁਣ ਸਿਰਫ ਹੁਣ ਆਇਆ, ਆਉਂਦਿਆਂ ਸਾਰ ਹੀ ਉਹਨੇ ਸਭ ਤੋਂ ਪਹਿਲਾਂ ਆਪਣਾ ਇਹਨਾਂ ਦੀ ਕੰਧ ਤੋੜੀ, ਵਿੱਚੋਂ ਕੰਧ ਵੀ ਹੋਈ ਸੀ, ਉਹ ਅੱਧਾ ਸੈਪਰੇਟ ਇਹਨਾਂ ਦਾ ਥਾਂ ਸੀ, ਸੈਪਰੇਟ ਉਹਨਾਂ ਦਾ ਸੀ, ਕੰਧ ਵੀ ਤੋੜ ਦਿੱਤੀ ਉਹਨਾਂ ਨੇ।
ਜੀ। ਜੀ।
ਕੰਧ ਤੋੜ ਕੇ ਇਹਨਾਂ ਦੇ ਘਰ ਤੇ ਕਬਜ਼ਾ ਕਰ ਲਿਆ, ਗੇਟ ਇਹਨਾਂ ਦਾ ਬੰਦ ਕਰਕੇ ਉੱਤੇ ਕੰਧ ਕਰ ਦਿੱਤੀ ਉਹਨੇ।
ਜੀ।
ਤੇ ਹੁਣ ਇਹ ਇਹਨਾਂ ਨੂੰ ਪਤਾ ਲੱਗਾ ਵੀ ਸਮਾਨ ਕੱਢਣ ਡੇ ਵੇ ਤਾਂ ਚੱਲ ਗਏ। ਉਹਨਾਂ ਨੇ ਜਦੋਂ ਦੇਖਿਆ ਵੀ ਇਹ ਆ ਗਿਆ, ਉਹਨਾਂ ਨੇ ਫਿਰ ਚੰਗਾ ਰੀਝ ਨਾਲ ਇਹਨਾਂ ਨੂੰ ਕੁੱਟਿਆ ਤੇ ਇਹਨਾਂ ਦੇ ਆਹ ਦੇਖੋ ਤੁਸੀਂ ਸੱਟਾਂ ਲੱਗੀਆਂ ਨੇ, ਇਹਨਾਂ ਦੀ ਦਸਤਾਰ ਲਾਹ ਕੇ ਇਹਨਾਂ ਦੇ ਸਿਰ 'ਤੇ ਉਹਨਾਂ ਨੇ ਪੈਰ ਮਾਰੇ ਨੇ, ਜੁੱਤੀਆਂ ਮਾਰੀਆਂ ਸਿਰ ਦੇ ਵਿੱਚ।
ਜੀ।
ਉਹਨਾਂ ਦਾ ਜਿਹੜਾ ਇੱਕ ਭਰਾ ਜੋ ਮੇਰੇ ਦਿਓਰ ਦਾ ਜਿਹੜਾ ਸਾਲਾ ਹੈ ਉਹ ਆਇਆ ਹੋਇਆ, ਉਹ ਵੀ ਕਹਿੰਦੇ
ਦੇਖਣ ਦੇ ਵਿੱਚ ਆਇਆ ਕਿ ਬਾਬਾ ਜੀ ਨੇ ਅੰਮ੍ਰਿਤ ਵੀ ਛਕਿਆ ਹੋਇਆ ਹੈਗਾ ਤੇ ਪੁਲਿਸ ਨੇ ਇਸ ਦੇ ਸੰਬੰਧ ਵਿੱਚ ਕੇਸਾਂ ਦੀ ਜਿੱਦਾਂ ਬੇਅਦਬੀ ਕੀਤੀ ਹੈਗੀ, ਕੋਈ ਕਾਰਵਾਈ ਕੀਤੀ ਹੈਗੀ?
ਅੰਮ੍ਰਿਤ ਇਹਨਾਂ ਨੇ ਦਸ ਸਾਲ ਦਾ।
ਨਹੀਂ, ਕੋਈ ਕਾਰਵਾਈ ਨਹੀਂ।
ਮੈਂ ਕਿਹਾ ਕੋਈ ਕਾਰਵਾਈ ਨਹੀਂ ਕੀਤੀ, ਕਿਤੇ ਨਹੀਂ ਗਏ, ਕਿਤੇ ਕੁਛ ਨਹੀਂ।
ਸਵੇਰ ਦੇ ਜਦੋਂ ਦੇ ਭੁੱਖੇ ਪਾਣੀ ਦੇ ਘਰ ਆਣ ਕੇ ਵੀ ਇੱਥੇ ਬੈਠੇ ਆ, ਸਾਨੂੰ ਕੁਛ ਨਹੀਂ ਪੁੱਛ, ਸਾਨੂੰ ਪਾਣੀ ਨਹੀਂ ਪੁੱਛਿਆ
ਜਿੱਦਣ ਆਹ ਵੇਖੋ ਸਿਰ ਦੇ ਤੁਸੀਂ ਸੱਟ, ਸਿਰ ਦੀ ਸੱਟ ਵੇਖੋ, ਸਿਰ ਦੀ ਸੱਟ ਆਹ ਇਹਨਾਂ ਦੇ ਸਿਰ ਦੇ ਵਿੱਚ ਦੇਖੋ ਤੁਸੀਂ ਕਿੱਡਾ ਵੱਡਾ ਰੋੜ ਪਾਇਆ, ਸਿਰ ਚੈੱਕ ਕਰਕੇ ਦੇਖੋ, ਉਹਦੇ ਵਿੱਚ ਪੈਰ ਮਾਰੇ, ਇੱਟਾਂ ਲੱਗੀਆਂ ਸੀ ਗਲੀ ਦੇ ਵਿੱਚ, ਜਿਹੜੀ ਗਲੀ ਦੇ ਵਿੱਚੋਂ ਇੱਟਾਂ 'ਚ ਧਰੂ ਧਰੂ ਕੇ ਇਹਨਾਂ ਨੂੰ ਕੁੱਟਿਆ ਆ, ਔਰ ਕੁੱਟਿਆ ਵੀ ਇੰਨਾ ਕਿ ਜ਼ਿਆਦਾ ਆ।
ਜੀ। ਜੀ
ਉਹਦੇ ਤੁਸੀਂ ਵੀਡੀਓ ਦੇਖੋ ਜਾ ਕੇ, ਉਹ ਵੀ ਸਾਡੇ ਕਿਤੇ ਗੁਆਂਢੀ ਨੇ ਕਿਸੇ ਨੇ ਬਣਾਈ ਹੈ।
ਜੀ ਇਹਨਾਂ ਦੇ ਚਲੋ ਬੇਟੇ ਦਾ ਰੋਲ ਹੈਗਾ, ਨਾਲ ਇਹਨਾਂ ਦੇ ਕੋਈ ਸਾਲੇ ਦਾ ਵੀ ਰੋਲ ਵੀ ਹੈਗਾ ਜਿਹੜਾ ਉਹਨਾਂ ਨੇ ਅਹਿਮ ਰੋਲ ਅ, ਨਿਭਾਇਆ ਹੈਗਾ, ਉਹਨਾਂ ਨੇ ਵੀ ਕੁੱਟਮਾਰ ਕੀਤੀ ਹੈਗੀ।
ਇਹਨਾਂ ਨੇ। ਉਹਨਾਂ ਨਾਲ ਤੇ ਮੇਰੇ ਕੋਲ ਸਰਬੰਧ ਹੀ ਨਹੀਂ। ਸਰਬੰਧ ਹੋਏਗਾ ਤਾਂ ਉਹਦੇ ਸਾਲੇ ਭਣੂਜੇ ਹੋਏ, ਮੇਰਾ ਕੋਈ ਸਰਬੰਧ ਹੀ ਨਹੀਂ ਉਹਨੂੰ,
ਠੀਕ ਹੈ ਜੀ, ਜਿਹੜਾ ਸਾਲੇ ਨੇ ਕੁੱਟਮਾਰ ਕੀਤੀ ਹੈਗੀ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ, ਉਹਦੇ ਨਾਲ ਕੁਝ ਲੈਣਾ ਦੇਣਾ?
ਕੋਈ ਸਰਬੰਧ ਨਹੀਂ ਮੇਰਾ ਉਹਦੇ ਨਾਲ।
ਉਹਨੇ ਤੇ ਨਜਾਇਜ਼ ਕੁੱਟਮਾਰ ਕੀਤੀ ਬਹੁਤ, ਉਹਦਾ ਤੇ ਕੋਈ ਹੱਕ, ਉਹਦਾ ਕੋਈ ਤਲਕ ਵਾਸਤਾ, ਬਹੁਤ ਮਾਰਿਆ।
ਮਾਰਿਆ ਉਹਨੇ ਮੈਨੂੰ ਜੀ, ਨਜਾਇਜ਼ ਮਾਰਿਆ, ਨਜਾਇਜ਼ ਮਾਰਿਆ,
ਇਹਦੇ ਸੰਬੰਧ ਵਿੱਚ ਤੁਸੀਂ ਕਿਸੇ ਪਿੰਡ ਦੇ ਸਰਪੰਚ ਦੇ ਨਾਲ ਵੀ ਗੱਲਬਾਤ ਕੀਤੀ?
ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਵੀ ਕਿਹਾ ਇੰਨੀ ਗੱਲ ਵੀ ਵੇਖੋ ਇਹਨਾਂ ਦਾ ਜੱਦੀ ਬਜ਼ੁਰਗਾਂ ਦਾ ਥਾਂ ਹੈ, ਸਾਨੂੰ ਸ਼ੁਰੂ ਤੋਂ ਪਤਾ ਹੈ, ਉੱਥੇ ਰਹਿ ਰਹੇ ਨੇ, ਕਿ ਤੁਸੀਂ ਇੱਦਾਂ ਨਾ ਕਰੋ।
ਜੀ।
ਨਹੀਂ ਮੈਂ ਮੁੱਲ ਲਿਆ, ਉਹ ਕਹਿੰਦੇ ਫਿਰ ਕਾਗਜ਼ ਪੱਤਰ ਦਿਖਾਓ ਜੇ ਤੁਸੀਂ ਮੁੱਲ ਲਿਆ, ਕਿ ਤੁਸੀਂ ਮੁੱਲ ਕਿੱਥੋਂ ਜਿਹਦਾ ਲਿਆ ਕਾਗਜ਼, ਉਹ ਕਾਗਜ਼ ਪੱਤਰ ਕੋਈ ਨਹੀਂ ਹੈਗਾ ਉਹਨਾਂ ਦੇ ਕੋਲ। ਈਵਨ ਇਹਨਾਂ ਦੇ ਕੋਲ ਹੈਗੇ ਨੇ, ਇਹਨਾਂ ਦੇ ਕੋਲ ਅਖਬਾਰਾਂ ਵੀ ਨੇ ਜਿਹਦੇ 'ਚ ਇਹਨਾਂ ਨੇ ਬੇਦਖਲ ਕੀਤਾ।
ਝੂਠ ਮਾਰਿਆ, ਝੂਠ ਮਾਰਿਆ ਸਰ।
ਇਹਨਾਂ ਦੇ ਕੋਲ ਜਿਹੜੀ ਇਹਨਾਂ ਨੇ ਵਸੀਅਤ ਕੀਤੀ ਸੀ, ਕੈਂਸਲੇਸ਼ਨ ਵਸੀਅਤ ਦੀਆਂ ਓਰੀਜਨਲ ਕਾਪੀਆਂ ਵੀ ਨੇ ਇਹਨਾਂ ਕੋਲ। ਇਹਨਾਂ ਦੇ ਕੋਲ ਸਾਰੇ ਸਬੂਤ ਇਹਨਾਂ ਦੇ ਕੋਲ ਇਹਨਾਂ ਨੇ ਰੱਖੇ ਪਏ ਨੇ। ਉਹਦੇ ਵਿੱਚੋਂ ਵੀ ਉਹ ਜਿਹਨੇ ਇਹਨਾਂ ਦੇ ਸਮਾਨ ਲੈ ਕੇ ਅੱਧੇ ਪਚੱਧੇ ਤੇ ਲੈ ਗਏ, ਜਿਹੜੇ ਥੋੜ੍ਹੇ ਬਹੁਤੇ ਲੈ ਕੇ ਆਏ ਸੀ ਉਹ ਉਹਨਾਂ ਦੇ ਕੋਲ ਪਏ ਨੇ ਸਾਰੇ।
ਜੀ, ਸਤਾਈ ਤਰੀਕ ਦੀ ਹੁਣ ਗੱਲਬਾਤ ਹੋਈ ਹੈਗੀ, ਅੱਜ ਤੀਹ ਤਰੀਕ ਹੋ ਗਈ ਹੈ, ਸਤਾਈ, ਅਠਾਈ, ਉਨੱਤੀ ਦੀ ਚਾਰ ਦਿਨ ਹੋ ਗਏ ਜੀ।
ਸਤਾਈ ਤਰੀਕ ਨੂੰ ਪੰਜ,
ਚਾਰਾਂ ਦਿਨਾਂ ਤੋਂ ਬਾਬਾ ਜੀ ਤੁਹਾਡੇ ਕੋਲ ਰਹਿ ਰਹੇ ਹਨ।
ਕਿਆ
ਹਾਂਜੀ, ਉਹ ਦੇਖੋ ਰਹਿ ਤੇ ਸੱਤਾਂ ਅੱਠਾਂ ਸਾਲਾਂ ਤੋਂ ਹੀ ਰਹੇ ਨੇ,
ਰਹਿ ਤੇ ਪਹਿਲਾਂ ਮੈਂ ਰਿਹਾ, ਜੰਦਾ ਮਾਰ ਕੇ ਆ ਗਿਆ ਹਾਂ। ਜਦੋਂ ਸਾਡੇ ਘਰ ਦੇ ਮਾਰ ਗਏ, ਉਸ ਤੋਂ ਬਾਅਦ ਆਣ ਕੇ ਜੰਦਾ ਮਾਰ ਕੇ ਆ ਗਿਆ, ਮੇਰੇ ਜੰਦੇ ਜੁੰਦੇ ਤੋੜ ਕੇ ਸਾਰਾ ਸਮਾਨ ਕੱਢ ਕੇ ਲੈ ਗਏ।
ਅੱਠਾਂ ਦਸਾਂ ਸਾਲਾਂ ਤੋਂ ਰਹਿ ਰਹੇ ਨੇ ਮੇਰੇ ਕੋਲ। ਜੰਦਰੇ ਮਾਰ ਕੇ ਰੋਟੀ ਨਹੀਂ ਪਕਾ ਸਕਦੇ, ਨੱਬੇ ਸਾਲ ਦੇ ਨੇ, ਰੋਟੀ ਨਹੀਂ ਪਕਾ ਸਕਦੇ।
ਜੀ।
ਇਹ ਜੰਦਰੇ ਕੁੰਡੇ ਮਾਰ ਕੇ ਫਿਰ ਇਹਨਾਂ ਨੂੰ ਅਟੈਕ ਹੋ ਗਿਆ ਵਗੈਰਾ, ਦੋ ਤਿੰਨ ਦੌਰੇ ਪਏ, ਆਪਰੇਸ਼ਨ ਵਗੈਰਾ ਕਰਾਇਆ ਇਹਨਾਂ।
ਭੋਗਪੁਰ ਤੋਂ ਗੁਰਪ੍ਰੀਤ ਸਿੰਘ ਪੋਗਲ ਦੀ ਖਾਸ ਰਿਪੋਰਟ।